ਜੇ ਤਾਂ ਸਰਕਾਰੀ ਠੇਕੇ ਤੋਂ ਪੀ ਕੇ ਬੰਦਾ ਮਰਿਆ, ਗੱਲ ਨੂੰ ਸਮਝ ਲਓ, ਸਰਕਾਰੀ ਠੇਕੇ ਤੋਂ ਬੰਦੇ ਨੇ ਬੋਤਲ ਲਈ ਤੇ ਪੀ ਕੇ ਮਰ ਗਿਆ, ਫਿਰ ਤਾਂ ਸਰਕਾਰ ਜ਼ਿੰਮੇਵਾਰ ਹੈ।
ਹਾਂਜੀ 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 ਹਾਂਜੀ, ਮਰ ਗਿਆ, ਜ਼ਿੰਮੇਵਾਰ, ਹਾਂਜੀ ਹਾਂਜੀ।
ਜੇ ਆਪਾਂ ਹੁਣ ਜਿਹੜੇ ਬੰਦੇ ਤੋਂ ਬੰਦਾ ਲੈ ਕੇ ਆਉਂਦਾ ਜਾਂ ਜਾ ਕੇ ਪੀਂਦਾ, ਉਹ ਕੋਈ ਠੇਕੇਦਾਰ ਨਹੀਂ, ਉਸ ਕੋਈ ਸਰਕਾਰ ਦਾ ਕਰਿੰਦਾ ਨਹੀਂ, ਸਰਕਾਰ ਦਾ ਮੁਲਾਜ਼ਮ ਨਹੀਂ।
ਹਾਂਜੀ, ਨਹੀਂ, ਹਾਂਜੀ, ਠੀਕ,
ਸਰਕਾਰ ਦੀ ਜ਼ਿੰਮੇਵਾਰੀ ਤਾਂ ਹੈ ਜੇ ਸਰਕਾਰੀ ਠੇਕੇ ਤੋਂ ਲੈ ਕੇ ਬੰਦਾ ਮਰਿਆ ਹੋਵੇ।
ਹਾਂਜੀ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ, ਉਸ ਤੋਂ ਬਾਅਦ ਉਹਨਾਂ ਦਾ ਰਿਮਾਂਡ ਮਿਲ ਜਾਂਦਾ, ਉਹਨਾਂ ਦੇ ਪਤਨੀ ਆਉਂਦੇ ਨੇ, ਵੀਡੀਓ ਰਾਹੀਂ ਇੱਕ ਮੈਸੇਜ ਜਿਹੜਾ ਉਹ ਲੋਕਾਂ ਤੱਕ ਪਹੁੰਚਾਉਂਦੇ ਨੇ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਲੋਕਾਂ ਤੱਕ, ਕਿ ਅਰਵਿੰਦ ਕੇਜਰੀਵਾਲ ਹੋਰਾਂ ਨੇ ਜੇਲ੍ਹ ਦੇ ਵਿੱਚੋਂ ਆਖਰ ਕੀ ਸੰਦੇਸ਼ ਭੇਜਿਆ। ਹੁਣ ਮਸਲਾ ਇਹ ਹੈ ਕਿ ਕੇਜਰੀਵਾਲ ਹੋਰਾਂ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਲਿਆ, ਜਾਇਜ਼ ਲਿਆ, ਇਹ ਸਾਰਾ ਕੁਝ ਕਾਨੂੰਨੀ ਤਰੀਕੇ ਦੇ ਨਾਲ ਸਾਹਮਣੇ ਆ ਜਾਊਗਾ। ਵੱਡੀ ਗੱਲ ਇਹ ਆ ਕਿ ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਨੇ, ਜਿਹੜੇ ਦੋਸ਼ ਲੱਗੇ ਨੇ, ਉਹ ਸ਼ਰਾਬ ਘੁਟਾਲੇ ਦੇ ਲੱਗੇ ਨੇ। ਤੇ ਜਦੋਂ ਗਿਆਰਾਂ ਬਾਰਾਂ ਦੇ ਵਿੱਚ ਅੰਦੋਲਨ ਹੁੰਦਾ ਅੰਨਾ ਹਜ਼ਾਰੇ ਵਾਲਾ, ਤਾਂ ਉਸ ਅੰਦੋਲਨ ਦੇ ਵਿੱਚੋਂ ਨਿਕਲੇ ਹੋਏ ਇਹ ਲੀਡਰ ਜਦੋਂ ਬਾਅਦ ਦੇ ਵਿੱਚ ਰਾਜਨੀਤਿਕ ਪਾਰਟੀ ਬਣਾਉਂਦੇ ਨੇ, ਤਾਂ ਅਸੀਂ ਉਸ ਵੇਲੇ ਨੂੰ ਵੀ ਯਾਦ ਕਰੀਏ ਕਿ ਉਦੋਂ ਕਿਹੜੀਆਂ ਗੱਲਾਂ, ਕਿਹੜੇ ਵਾਅਦੇ ਕਰਕੇ ਇਹ ਸੱਤਾ ਦੇ ਵਿੱਚ ਆਏ ਸੀ। ਮੈਂ ਇੱਕ ਪੋਸਟ ਪੜ੍ਹ ਰਿਹਾ ਸੀ, ਉਹਦੇ ਵਿੱਚ ਇੱਕ ਫੋਟੋ ਕੇਜਰੀਵਾਲ ਹੋਣਾ ਦੀ ਜਦੋਂ ਸਹੁੰ ਚੁੱਕ ਸਮਾਗਮ ਨੂੰ ਜਾਂਦੇ ਨੇ ਉਸ ਵੇਲੇ ਦੀ ਦਿਖਾਈ ਜਾਂਦੀ ਆ ਕਿ ਵੈਗਨਾਰ ਗੱਡੀ ਦੇ ਵਿੱਚ ਜਾਂਦੇ ਨੇ। ਉਦੋਂ ਬੜਾ ਇੱਕ ਜਿਹੜਾ ਹੈ ਇਹਨਾਂ ਦਾ ਬਿਆਨ ਵੀ ਪਾਪੂਲਰ ਹੋਇਆ ਸੀ, ਲੋਕਾਂ ਨੇ ਵੀ ਪਸੰਦ ਕੀਤਾ। ਕਹਿੰਦੇ ਮੈਂ ਆਪਣੀ ਗੱਡੀ ਦੇ ਵਿੱਚ ਆ ਕੇ ਸਹੁੰ ਚੁੱਕ ਰਿਹਾ। ਉੱਥੇ ਲਿਖਿਆ, ਕਹਿੰਦੇ ਜੇ ਉਹੀ ਕੇਜਰੀਵਾਲ ਅੱਜ ਹਿਰਾਸਤ ਦੇ ਵਿੱਚ ਲਿਆ ਹੁੰਦਾ ਤਾਂ ਲੋਕਾਂ ਨੇ ਸੜਕਾਂ ਤੇ ਆ ਜਾਣਾ ਸੀ, ਪਰ ਅੱਜ ਵਾਲਾ ਕੇਜਰੀਵਾਲ ਮਹਿੰਗੀਆਂ ਗੱਡੀਆਂ 'ਚ ਬੈਠਦਾ, ਅੱਜ ਵਾਲਾ ਕੇਜਰੀਵਾਲ ਕਰੋੜਾਂ ਦੇ ਬੰਗਲਿਆਂ 'ਚ ਰਹਿੰਦਾ, ਤੇ ਅੱਜ ਵਾਲਾ ਕੇਜਰੀਵਾਲ ਜਿਹੜਾ ਉਹ ਵੀ ਵੀ ਆਈ ਪੀ ਸਿਕਿਉਰਿਟੀ ਜਿਹੜੀ ਆ ਉਹਦੇ ਘੇਰੇ ਦੇ ਵਿੱਚ ਰਹਿੰਦਾ। ਖੈਰ, ਰਾਜਨੀਤੀ ਦੇ ਵਿੱਚ ਆ ਕੇ ਰੰਗ ਵਟਾਉਣਾ ਸੁਭਾਵਿਕ ਆ, ਇਹਨਾਂ ਨੇ ਵੀ ਵਟਾ ਲਿਆ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਖਾਸ ਕਰਕੇ ਜਿਹੜੇ ਲੋਕ ਸਰਕਾਰ ਦੇ ਵਿੱਚ ਨੁਮਾਇੰਦਗੀ ਕਰ ਰਹੇ ਨੇ, ਹੁਣ ਉਹਨਾਂ ਦਾ ਦਿੱਲੀ ਜਾ ਕੇ ਜਾਂ ਦਿੱਲੀ ਦੇ ਵਿੱਚ ਵਾਪਰੀ ਇਸ ਘਟਨਾ ਨੂੰ ਲੈ ਕੇ ਜਿਹੜਾ ਪ੍ਰਤੀਕਰਮ ਆ ਰਿਹਾ, ਉਸ ਨੂੰ ਲੈ ਕੇ ਉਹ ਖੁਦ ਆਪਣੇ ਹੀ ਬਿਆਨਾਂ ਦੇ ਨਾਲ ਘਿਰਦੇ ਨਜ਼ਰ ਆ ਰਹੇ ਨੇ। ਯਾਦ ਕਰੀਏ ਕਿ ਪਿੱਛੇ ਜੇ ਹਾਲੇ ਕੁਝ ਕੁ ਮਹੀਨੇ ਪੁਰਾਣੀ ਗੱਲ ਆ ਕਿ ਜਦੋਂ ਭਾਨੇ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਵੇਲੇ ਪੁਲਿਸ ਨੇ ਕਿਹੜੇ ਤਰੀਕੇ ਅਪਣਾਏ ਸੀ। ਸੁਖਪਾਲ ਖਹਿਰਾ ਨੂੰ ਜਦੋਂ ਤੜਕੇ ਤੜਕੇ ਘਰੋਂ ਚੁੱਕਿਆ ਗਿਆ, ਉਸ ਵੇਲੇ ਪੁਲਿਸ ਨੇ ਕਿਹੜੇ ਤਰੀਕੇ ਅਪਣਾਏ ਸੀ। ਹੋਰ ਬਹੁਤ ਸਾਰੇ ਵਿਰੋਧੀ ਜਿਹੜੇ ਪਾਰਟੀਆਂ ਦੇ ਲੀਡਰ ਨੇ, ਅਸੀਂ ਇਹ ਨਹੀਂ ਕਹਿੰਦੇ ਕਿ ਉਹ ਬੜੇ ਇਮਾਨਦਾਰ ਹੋਣਗੇ ਜਾਂ ਉਹਨਾਂ ਦੇ ਉੱਤੇ ਲੱਗੇ ਇਲਜ਼ਾਮ ਸਾਰੇ ਝੂਠੇ ਹੋਣਗੇ, ਪਰ ਸਰਕਾਰ ਤੇ ਪ੍ਰਸ਼ਾਸਨ ਨੇ ਜਿਹੜਾ ਤਰੀਕਾ ਅਪਣਾਇਆ ਉਹਦੇ ਉੱਤੇ ਵੀ ਫਿਰ ਤਾਂ ਸਵਾਲ ਉੱਠਦੇ ਨੇ ਕਿ ਤੁਸੀਂ ਵੀ ਤਾਂ ਭਾਈ ਪੂਰਾ ਜ਼ੋਰ ਅਜ਼ਮਾਇਸ਼ ਕਰਕੇ ਜਿਹੜਾ ਉਹ ਬੰਦੇ ਨੂੰ ਚੁੱਕ ਕੇ ਜਿਹੜਾ ਆ ਉਹ ਅੰਦਰ ਕੀਤਾ।
ਤੇ ਹਾਲੇ ਤੱਕ ਸਾਬਤ ਕੋਈ ਵੀ ਜਿਹੜਾ ਆ ਉਹ ਦੋਸ਼ੀ ਸਾਬਤ ਨਹੀਂ ਹੋਇਆ। ਕਾਨੂੰਨ ਦੇ ਰਾਹੀਂ ਹੀ ਜਿਹੜਾ ਕਿਸੇ ਬੰਦੇ ਨੇ ਨਿਰਦੋਸ਼ ਸਾਬਤ ਹੋਣਾ, ਕਿਸੇ ਬੰਦੇ ਨੇ ਦੋਸ਼ੀ ਸਾਬਤ ਹੋਣਾ। ਪਰ ਹੁਣ ਇਹ ਕਹਿਣਾ ਕਿ ਜੇ ਕੇਜਰੀਵਾਲ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤਾਂ ਲੋਕਤੰਤਰ ਹੀ ਖਤਮ ਹੋ ਗਿਆ, ਯਾਰ ਐਡਾ ਵੀ ਕੋਈ ਬਹੁਤ ਵੱਡਾ ਕਹਿਰ ਨਹੀਂ ਵਾਪਰ ਗਿਆ। ਕੇਜਰੀਵਾਲ ਸਾਹਿਬ ਤਾਂ ਵੀਡੀਓ ਕਾਨਫਰੰਸ ਰਾਹੀਂ ਇਹ ਬਿਆਨ ਭੇਜਦੇ ਨੇ, ਕਹਿੰਦੇ ਮੇਰੀ ਤਾਂ ਜ਼ਿੰਦਗੀ ਹੀ ਦੇਸ਼ ਦੇ ਲੇਖੇ ਆ, ਮੇਰਾ ਤਾਂ ਸਭ ਕੁਝ ਜਿਹੜਾ ਆ ਉਹ ਦੇਸ਼ ਲਈ ਕੁਰਬਾਨ ਆ। ਅਕਸਰ ਇਹੋ ਜਿਹੇ ਬਿਆਨ ਜਿਹੜੇ ਨੇ ਉਹ ਐਨ ਇਹੋ ਜਿਹੇ ਮੌਕਿਆਂ ਤੇ ਆਉਂਦੇ ਨੇ। ਫਿਲਮੀ ਜਿਹੇ ਡਾਇਲੌਗ ਵੀ ਬਹੁਤ ਸਾਰੇ ਲੱਗਦੇ ਨੇ ਤੇ ਸਾਡੇ ਮੁੱਖ ਮੰਤਰੀ ਸਾਹਿਬ ਵੀ ਜਿਹੜੇ ਨੇ ਉਹ ਦਿੱਲੀ ਦੇ ਵਿੱਚ ਜਾ ਕੇ ਖੂਬ ਗਰਜਦੇ ਨੇ। ਪਰ ਮਾਨ ਸਾਹਿਬ, ਪੰਜਾਬ ਦੇ ਮਸਲੇ ਬਹੁਤ ਵੱਡੇ ਨੇ। ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਘਟਨਾ ਵਾਪਰ ਜਾਂਦੀ ਆ ਜਿਹਨੂੰ ਲੈ ਕੇ ਤੁਹਾਡੇ ਮੰਤਰੀਆਂ ਦੇ ਤੁਹਾਡਾ ਬਿਆਨ ਲੋਕ ਹਾਲੇ ਤੱਕ ਉਡੀਕ ਰਹੇ ਨੇ। ਤੁਹਾਡੇ ਆਪਣੇ ਹਲਕੇ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ, sangrur ਦੀ ਲੋਕ ਸਭਾ ਕਾਂਸਟੀਚੁਐਂਸੀ ਦੇ ਵਿੱਚ ਨਕਲੀ ਸ਼ਰਾਬ ਨਾਲ ਲੋਕ ਮਰ ਰਹੇ ਨੇ। ਇਸ ਚੀਜ਼ ਦੇ ਬਾਰੇ ਕੌਣ ਮੁੱਦਾ ਚੱਕੂਗਾ? ਕੇਜਰੀਵਾਲ ਹੀ ਪੰਜਾਬ ਤੋਂ ਵੱਡਾ ਹੋ ਗਿਆ। ਅੱਜ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਹੋ ਰਹੀ, ਕੇਜਰੀਵਾਲ ਦੇ ਨਾਲ ਧੱਕੇਸ਼ਾਹੀ ਹੋ ਰਹੀ ਆ। ਤੁਸੀਂ ਮੋਹਾਲੀ 'ਚ ਪ੍ਰੋਟੈਸਟ ਕਰਦੇ ਹੋ, ਤੁਸੀਂ ਪੰਜਾਬ 'ਚ ਹੋਰ ਥਾਵਾਂ ਤੇ ਪ੍ਰੋਟੈਸਟ ਕਰਦੇ ਹੋ, ਇਹਦਾ ਮਾਇਨਾ ਕੀ ਆ? ਤੁਹਾਡੀ ਆਪਣੀ ਸਰਕਾਰ ਹੈ ਯਾਰ। ਲੋਕ ਸਭਾ ਚੋਣਾਂ ਆਉਣਗੀਆਂ, ਲੋਕਾਂ ਨੂੰ ਲੱਗ ਜੂਗਾ ਪਤਾ ਕਿ ਕਿਹਨੂੰ ਵੋਟ ਪਾਉਣੀ ਹੈ, ਕਿਹਨੂੰ ਨਹੀਂ ਪਾਉਣੀ। ਪਰ ਤੁਸੀਂ ਘੱਟੋ ਘੱਟ ਜਿਹੜਾ ਇੰਨਾ ਵੱਡਾ ਪੰਜਾਬ ਦੇ ਵਿੱਚ ਹਾਦਸਾ ਹੋ ਰਿਹਾ, ਕਿਹਦੀ ਗਲਤੀ ਆ? ਜਦੋਂ ਕੈਪਟਨ ਅਮਰਿੰਦਰ ਸਿੰਘ ਵਾਰੀ ਤਰਨਤਾਰਨ ਤੇ ਅੰਮ੍ਰਿਤਸਰ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਨਕਲੀ ਸ਼ਰਾਬ ਨਾਲ ਲੋਕ ਮਰ ਰਹੇ ਸੀ, ਤਾਂ ਤੁਹਾਡੀ ਪ੍ਰੈਸ ਕਾਨਫਰੰਸ ਕੀ ਕਹਿੰਦੀ ਸੀ? ਤੁਹਾਨੂੰ ਯਾਦ ਤਾਂ ਹੋਣਾ, ਪਰ ਹੋ ਸਕਦਾ ਕਿ ਜਿਵੇਂ ਬਹੁਤ ਵੱਡੇ ਅਹੁਦੇ ਤੇ ਹੋ ਜਾਂ ਕਹੀਏ ਕਿ ਵਰਕਰਾਂ ਨੂੰ ਵੀ ਜਿਹੜਾ ਆ ਉਹ ਸ਼ਾਇਦ ਭੁੱਲ ਗਿਆ ਹੋਣਾ। ਮਾਨ ਸਾਹਿਬ, ਤੁਸੀਂ ਕਹਿ ਰਹੇ ਸੀ ਕਿ ਜਿਹੜੇ ਜਿਹੜੇ ਇਸ ਦੇ ਨਾਲ ਸੰਬੰਧਿਤ ਨੇ ਸਾਰਿਆਂ ਤੇ ਇਰਾਦਾ ਕਤਲ ਦਾ ਪਰਚਾ ਹੋਣਾ ਚਾਹੀਦਾ, ਕਿ ਮਜ਼ਦੂਰੀ ਕਰਨ ਵਾਲੇ, ਰੋਜ਼ੀ ਰੋਟੀ ਦਾ ਹੀਲਾ ਕਰਕੇ ਜਿਹੜਾ ਰੋਟੀ ਖਾਣ ਵਾਲੇ ਲੋਕ ਮਰੇ ਨੇ, ਉਹਨਾਂ ਦੇ ਨਾਲ ਸਰਕਾਰ ਨੂੰ ਖੜਨਾ ਚਾਹੀਦਾ। ਪਰ ਤੁਹਾਡੇ ਤਾਂ ਆਪਣੇ ਮੰਤਰੀ ਅਮਨ ਅਰੋੜਾ ਕੀ ਕਹਿ ਗਏ? ਕਮਾਲ ਕਰੀ ਜਾਂਦੇ ਹੋ। ਕਹਿੰਦੇ ਜੇ ਠੇਕੇ ਤੋਂ ਸ਼ਰਾਬ ਲੈ ਕੇ ਬੰਦਾ ਉਹਨੂੰ ਪੀ ਕੇ ਮਰਦਾ ਤਾਂ ਸਰਕਾਰ ਦੀ ਜ਼ਿੰਮੇਵਾਰੀ ਸੀ। ਹੁਣ ਜਿਹੜੀ ਇਹ ਨਕਲੀ ਸ਼ਰਾਬ ਕਿਸੇ ਤੋਂ ਲੈ ਕੇ ਕਿਸੇ ਨੇ ਪੀ ਲਈ, ਇਹਦੇ 'ਚ ਸਰਕਾਰ ਕੀ ਕਰੇ? ਜੇ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਹੀ ਨਹੀਂ ਹੈਗਾ, ਫਿਰ ਸਰਕਾਰ ਦਾ ਕੰਮ ਹੀ ਕੀ ਰਹਿ ਗਿਆ?
ਜੇ ਤਾਂ ਸਰਕਾਰੀ ਠੇਕੇ ਤੋਂ ਪੀ ਕੇ ਬੰਦਾ ਮਰਿਆ, ਗੱਲ ਨੂੰ ਸਮਝ ਲਓ, ਸਰਕਾਰੀ ਠੇਕੇ ਤੋਂ ਬੰਦੇ ਨੇ ਬੋਤਲ ਲਈ ਤੇ ਪੀ ਕੇ ਮਰ ਗਿਆ, ਫਿਰ ਤਾਂ ਸਰਕਾਰ ਜ਼ਿੰਮੇਵਾਰ ਹੈ।
ਹਾਂਜੀ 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 ਮਰ ਗਏ ਜ਼ਿੰਮੇਵਾਰ, ਹਾਂਜੀ ਹਾਂਜੀ।
ਜੇ ਆਪਾਂ ਹੁਣ ਜਿਹੜੇ ਬੰਦੇ ਤੋਂ ਬੰਦਾ ਲੈ ਕੇ ਆਉਂਦਾ ਜਾਂ ਜਾ ਕੇ ਪੀਂਦਾ, ਉਹ ਕੋਈ ਠੇਕੇਦਾਰ ਨਹੀਂ, ਉਸ ਕੋਈ ਸਰਕਾਰ ਦਾ ਕਰਿੰਦਾ ਨਹੀਂ, ਸਰਕਾਰ ਦਾ ਮੁਲਾਜ਼ਮ ਨਹੀਂ।
ਹਾਂਜੀ। ਨਹੀਂ। ਹਾਂਜੀ। ਠੀਕ।
ਸਰਕਾਰ ਦੀ ਜ਼ਿੰਮੇਵਾਰੀ ਤਾਂ ਹੈ ਜੇ ਸਰਕਾਰੀ ਠੇਕੇ ਤੋਂ ਲੈ ਕੇ ਬੰਦਾ ਮਰਿਆ ਹੋਵੇ।
ਹਾਂਜੀ।
ਜਦੋਂ ਦੂਜਿਆਂ ਦੀ ਵਾਰੀ ਕੁਝ ਵਾਪਰਦਾ ਤਾਂ ਅਸੀਂ ਬੜੇ ਲੰਮੇ ਚੌੜੇ ਤਰੀਕੇ ਦੇ ਨਾਲ ਭਾਸ਼ਣ ਦਿੰਦੇ ਹਾਂ, ਅਸੀਂ ਪ੍ਰੈਸ ਕਾਨਫਰੰਸਾਂ ਕਰਦੇ ਹਾਂ। ਯਾਰ ਹੁਣ ਜੇ ਤੁਹਾਡੇ ਵਾਰੀ ਹੋ ਗਿਆ ਤਾਂ ਜ਼ਿੰਮੇਵਾਰੀ ਲੈ ਲਓ।
ਸੰਬੰਧਿਤ ਅਧਿਕਾਰੀ ਨੂੰ ਪੁੱਛੋ, ਉੱਥੋਂ ਦੇ ਐਕਸਾਈਜ਼ ਮਹਿਕਮੇ ਦੇ ਉਸ ਵੱਡੇ ਅਧਿਕਾਰੀ ਨੂੰ ਪੁੱਛੋ ਜਿਹਦੀ ਜ਼ਿੰਮੇਵਾਰੀ ਆ ਉੱਥੇ ਨਕਲੀ ਸ਼ਰਾਬ ਨਾ ਵਿਕੇ। ਮੰਤਰੀ ਨੂੰ ਪੁੱਛੋ, ਐਕਸਾਈਜ਼ ਵਿਭਾਗ ਆ ਜਿਹਦੇ ਕੋਲ, ਕਿ ਭਾਈ ਕਿੱਦਾਂ ਪੰਜਾਬ ਦੇ ਵਿੱਚ ਇਹ ਸਭ ਕੁਝ ਹੋ ਰਿਹਾ? ਇੰਨੀ ਛੇਤੀ ਤਾਂ ਤੁਸੀਂ ਇਹ ਇਹ ਨਹੀਂ ਕਹਿ ਸਕਦੇ ਨਾ ਕਿ ਅਸੀਂ ਹਲੇ ਆਏ ਆਏ ਆ। ਤੁਹਾਨੂੰ ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਪਰ ਕਮਾਲ ਦੀ ਗੱਲ ਹੈ ਕਿ ਤੁਹਾਡੇ ਲਈ ਕੇਜਰੀਵਾਲ ਦੇ ਹੱਕ 'ਚ ਬਿਆਨ ਦੇਣਾ ਬਹੁਤ ਜ਼ਰੂਰੀ ਆ, ਉਹ ਵੀ ਦਿੱਲੀ ਪਹੁੰਚ ਕੇ, ਪਰ ਪੰਜਾਬ ਦੇ ਵਿੱਚ ਆਪਣੇ ਜ਼ਿਲ੍ਹੇ ਦੇ ਵਿੱਚ ਲੋਕਾਂ ਤੱਕ ਪਹੁੰਚ ਕਰਕੇ ਅਫਸੋਸ ਪ੍ਰਗਟ ਕਰਨਾ ਜ਼ਰੂਰੀ ਸ਼ਾਇਦ ਨਹੀਂ ਹੈਗਾ। ਸੋ ਪੰਜਾਬ ਦੇ ਵਿੱਚ ਦਿੜਬਾ ਦੇ ਪਿੰਡ ਗੁੱਜਰਾਂ ਹੋਵੇ, ਉਹਦੇ ਲਾਗਲਾ ਪਿੰਡ ਹੋਵੇ ਜਾਂ ਇੱਕ ਸੁਨਾਮ ਹਲਕੇ ਦਾ ਪਿੰਡ ਹੋਵੇ, ਕਈ ਥਾਵਾਂ ਦੇ ਉੱਤੇ ਲਗਾਤਾਰ ਜਿਹੜੀ ਮੌਤਾਂ ਦੀ ਗਿਣਤੀ ਆ ਉਹ ਵੱਧ ਰਹੀ ਆ। ਪ੍ਰਸ਼ਾਸਨਿਕ ਦਬਾਅ ਨਾਲ ਪਰਿਵਾਰ ਜਿਹੜੇ ਨੇ ਉਹ ਸੰਸਕਾਰ ਵੀ ਕਰ ਰਹੇ ਨੇ, ਪਰ ਇਹ ਵੱਡਾ ਮੁੱਦਾ ਪੰਜਾਬ ਦੇ ਲੋਕ ਵੋਟਾਂ ਦੇ ਵਿੱਚ ਜਿਹੜਾ ਆ ਉਹ ਸਰਕਾਰ ਦੇ ਕੋਲੋਂ ਜ਼ਰੂਰ ਪੁੱਛਣਗੇ। ਜਿਸ ਤਰੀਕੇ ਦੇ ਨਾਲ ਹਰ ਛੋਟਾ ਵੱਡਾ ਵਰਕਰ ਜਿਹੜਾ ਆ ਆਮ ਆਦਮੀ ਪਾਰਟੀ ਦਾ ਸਿਰਫ ਤੇ ਸਿਰਫ ਕੇਜਰੀਵਾਲ ਵਾਲੇ ਮੁੱਦੇ ਨੂੰ ਲੈ ਕੇ ਹੀ ਬਿਆਨ ਦੇ ਰਿਹਾ ਤੇ ਪੰਜਾਬ ਦੇ ਵਿੱਚ ਵਾਪਰ ਰਹੀਆਂ ਘਟਨਾਵਾਂ ਤੋਂ ਸ਼ਾਇਦ ਕਿਨਾਰਾ ਕਰੀ ਬੈਠੇ ਨੇ, ਤਾਂ ਇੰਜ ਜਾਪ ਰਿਹਾ ਕਿ ਜਿਵੇਂ ਪੰਜਾਬ ਸਰਕਾਰ ਦੇ ਲਈ ਪੰਜਾਬ ਜ਼ਰੂਰੀ ਨਹੀਂ ਹੁੰਦਾ, ਪੰਜਾਬ ਦੇ ਵਿੱਚ ਵਾਪਰ ਰਹੀ ਹਰ ਘਟਨਾ ਸ਼ਾਇਦ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੈਗੀ। ਉਹ ਖੁਦ ਇੱਕ ਮੰਤਰੀ ਉਹਨਾਂ ਦਾ ਕਹਿ ਕੇ ਆ ਗਿਆ ਕਿ ਭਾਈ ਇਹਦੇ 'ਚ ਸਾਡੀ ਕੀ, ਕਹਿ ਲਓ ਕਿ ਸਾਡੀ ਕੀ ਗਲਤੀ ਆ, ਜਦੋਂ ਅਗਲੇ ਨੇ ਠੇਕੇ ਤੋਂ ਲੈ ਕੇ ਸ਼ਰਾਬ ਹੀ ਨਹੀਂ ਪੀਤੀ। ਸੋ ਪੰਜਾਬ ਦੇ ਲੋਕ ਇਹ ਸਵਾਲ ਕਰ ਰਹੇ ਨੇ ਕਿ ਭਗਵੰਤ ਮਾਨ ਜੀ, ਪੰਜਾਬ ਜ਼ਰੂਰੀ ਆ ਕਿ ਕੇਜਰੀਵਾਲ ਜ਼ਰੂਰੀ ਆ?